ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਛੋਟੇ ਵੀਰ ਜਸਕਰਨ ਦਾ ਲਿਖਿਆ ਹੋਇਆ ਗੀਤ ਵੀਰੋ, ਨਸ਼ਿਆਂ ਤੇ ਪੇਸ਼ ਕਰਨ ਲੱਗਿਆ। ਨਸ਼ੇ ਵੇਚਣ ਵਾਲਿਆਂ ਨੂੰ ਵੀਰ ਨੇ ਲਾਹਨਤ ਪਾਈ ਆ। ਇਹ ਨਸ਼ੇ ਬਹੁਤ ਹੀ ਭੈੜੇ ਆ ਵੀਰੋ, ਛੱਡਣੇ ਚਾਹੀਦੇ ਆ। ਪੇਸ਼ ਕਰਨ ਲੱਗਿਆ ਵੀਰੋ ਨਸ਼ਿਆਂ ਤੇ ਗੀਤ। ਓ ਚਿੱਟੇ ਵਰਗੇ ਨਸ਼ੇ ਨੇ, ਚਿੱਟੇ ਵਰਗੇ ਨਸ਼ੇ ਨੇ ਪੰਜਾਬ ਖਾਲੀ ਕਰਿਆ। ਕੱਲਾ ਕੱਲਾ ਪੁੱਤ ਸੀ ਜੋ ਮਾਂ ਦਾ ਮਰਿਆ। ਕੱਲਾ ਕੱਲਾ ਪੁੱਤ ਸੀ ਜੋ ਮਾਂ ਦਾ ਮਰਿਆ। ਵੀਰਾਂ ਬਾਝੋਂ ਭੈਣ ਵੀ, ਵੀਰ ਦੇ ਬਾਝੋਂ ਭੈਣ ਵੀ ਫਿਰਦੀ ਹਾਲ ਫਕੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਬਾਝੋ ਦੋਸਤੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਆਓ ਦੂਜਾ ਨਸ਼ਾ ਬੀੜੇ ਦਾ, ਜਿਹਨੂੰ ਕਹਿੰਦੇ ਹੈ ਜਰਦਾ। ਜੇ ਪਰ ਹੋਵੇ ਕੋਲ ਨਾ, ਤਾਂ ਬਿੰਦ ਨਹੀਂ ਸਰਦਾ। ਇੱਕ ਦੂਜੇ ਦੀਆਂ ਜਾ ਕੇ ਫਿਰ ਫੋਲਦੇ ਲੀਰਾਂ। ਇੱਕ ਦੂਜੇ ਦੀਆਂ ਜਾ ਕੇ ਫਿਰ ਫੋਲਦੇ ਲੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਬਾਝੋ ਦੋਸਤੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਉਹ ਤੀਜਾ ਨਸ਼ਾ ਗੋਲੀਆਂ, 20ਾਂ ਦੀਆਂ ਦੋ ਆ। ਜੇ ਤੀਜੀ ਨੂੰ ਲੱਗ ਜੇ ਨਾ ਦੀਂਹਦਾ ਟੋਆ। ਮੂਧੇ ਮੂੰਹ ਫਿਰ ਡਿੱਗਦਾ ਫੁੱਟਣ ਨਕਸੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਬਾਝੋ ਦੋਸਤੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਚੌਥਾ ਨਸ਼ਾ ਸੁੱਖੇ ਦਾ, ਦੋ ਖਾ ਕੇ ਟਿੱਕੀਆਂ ਸਾਈਕਲ ਤੇ ਚੜ੍ਹ ਗਿਆ। ਅੱਖ ਹੋਈ ਮਾੜੀ ਜਿਹੀ ਗਹਿਰੀ, ਤਾਰਾਂ ਵਿੱਚ ਪੂਰਾ ਅੜ ਗਿਆ। ਭੂਰੇ ਵਾਲੀਆਂ ਕਰਤੀਆਂ ਫਿਰ ਲੀਰਾਂ ਲੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ। ਪੰਜਵਾਂ ਨਸ਼ਾ ਸਿਗਰਟ ਦਾ, ਐਵੇਂ ਖਰਚ ਵਧਾਇਆ। ਮੂੰਹ ਵਿੱਚ ਪਾ ਕੇ ਖਿੱਚ ਲਈ, ਇਹਦਾ ਨਸ਼ਾ ਨਹੀਂ ਆਇਆ। ਕਿਹੋ ਜਿਹੀਆਂ ਇਹ ਚੱਲੀਆਂ ਦੁਨੀਆ ਤੇ ਨਜ਼ੀਰਾਂ। ਬਾਝੋ ਵੀਰੋ ਨਸ਼ੇ ਤੋਂ ਚੰਗੀਆਂ ਤਕਦੀਰਾਂ।
ਉਹ ਛੇਵਾਂ ਨਸ਼ਾ ਪੋਤ ਦਾ, ਜਿਹਨੂੰ ਕਹਿੰਦੇ ਡੋਡੇ। 10-15 ਦਿਨ ਪੀ ਲਈਏ ਤਾਂ ਦੁਖਦੇ ਗੋਡੇ। ਕੱਲੇ ਗੋਡੇ ਨਹੀਂ ਦੁਖਦੇ, ਨਾਲ ਪੈਂਦੀਆਂ ਪੀੜਾਂ। ਬਾਝੋ ਵੀਰੋ ਨਸ਼ੇ ਤੋਂ, ਚੰਗੀਆਂ ਤਕਦੀਰਾਂ। ਬਾਝੋ ਦੋਸਤੋ ਨਸ਼ੇ ਤੋਂ, ਚੰਗੀਆਂ ਤਕਦੀਰਾਂ। ਸੱਤਵਾਂ ਨਸ਼ਾ ਸ਼ਰਾਬ ਦਾ, ਪਊਆ 100 ਨੂੰ ਪੈਂਦਾ। ਪਹਿਲਾਂ ਪੈਗ ਲਾ ਕੇ ਫਿਰ ਪੰਗੇ ਲੈਂਦਾ। ਜਵਾਕ ਤਾਂ ਛੱਡ ਕੇ ਭੱਜ ਗਏ, ਜਵਾਕ ਤਾਂ ਡਰ ਕੇ ਭੱਜ ਗਏ, ਬਈ ਰਿੱਝੀਆਂ ਖੀਰਾਂ। ਬਾਝੋ ਵੀਰੋ ਨਸ਼ੇ ਤੋਂ, ਚੰਗੀਆਂ ਤਕਦੀਰਾਂ। ਬਾਝੋ ਵੀਰੋ ਨਸ਼ੇ ਤੋਂ, ਚੰਗੀਆਂ ਤਕਦੀਰਾਂ। ਜਸਕਰਨ ਵੀਰ ਤੁਹਾਨੂੰ ਕਹਿੰਦਾ, ਇਕੱਠੇ ਹੋ ਜੋ ਲੋਕੋ। ਨਸ਼ੇ ਦੇ ਸੌਦਾਗਰਾਂ ਨੂੰ ਤੁਸੀਂ ਦਬੋਚੋ। ਤਖਤੂਪੁਰੀ ਕਹਿੰਦਾ ਲੋਕੋ, ਤੁਸੀਂ ਹੋਰ ਕੁਝ ਤਾਂ ਸੋਚੋ। ਤੇ ਕਰਨ ਵੀਰ ਤੁਹਾਨੂੰ ਕਹਿੰਦਾ, ਇਕੱਠੇ ਹੋ ਜੋ ਲੋਕੋ। ਨਸ਼ੇ ਦੇ ਸੌਦਾਗਰਾਂ ਨੂੰ ਤੁਸੀਂ ਦਬੋਚੋ। ਇਕੱਠੇ ਹੋ ਕੇ ਲੋਕੋ ਬੰਨ੍ਹੋ ਕੱਤ ਵੀਰਾਂ। ਛੱਡ ਦਿਓ ਵੀਰੋ ਨਸ਼ੇ ਨੂੰ, ਚੰਗੀਆਂ ਤਕਦੀਰਾਂ। ਬਾਝੋ ਵੀਰੋ ਨਸ਼ੇ ਤੋਂ, ਚੰਗੀਆਂ ਤਕਦੀਰਾਂ। ਬਹੁਤ ਬਹੁਤ ਧੰਨਵਾਦ ਵੀਰੋ। ਜੇਕਰ ਵਧੀਆ ਗੀਤ ਲੱਗਿਆ, ਗੱਲਾਂ ਵਧੀਆ ਲੱਗੀਆਂ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ ਵੀਰੋ।